ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਜੋ ਤੁਸੀਂ ਵੇਖ ਰਹੇ ਹੋ ਬੀਬੀਆਂ ਦਾ ਭਾਰੀ ਇਕੱਠ, ਇਹ ਹੈ ਮਨਰੇਗਾ ਵਿੱਚ ਕੰਮ ਕਰਨ ਵਾਲੇ ਮੇਟ ਅਤੇ ਮਨਰੇਗਾ ਵਿੱਚ ਕੰਮ ਕਰਨ ਵਾਲੇ ਲੋਕ ਵੱਖ-ਵੱਖ ਪਿੰਡਾਂ 'ਚੋਂ ਇਕੱਠੇ ਹੋ ਕੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਅਣਮਿੱਥੇ ਸਮੇਂ ਲਈ ਧਰਨੇ ਤੇ ਫਾਜ਼ਿਲਕਾ ਬੈਠੇ ਹਨ, ਕਿਉਂਕਿ ਇਹਨਾਂ ਦਾ ਆਰੋਪ ਹੈ ਕਿ ਨਵੇਂ ਬਣੀਆਂ ਪੰਚਾਇਤਾਂ ਵੱਲੋਂ ਪੁਰਾਣੇ ਮੇਟਾਂ ਨੂੰ ਧੱਕੇ ਨਾਲ ਕੱਢ ਦਿੱਤਾ ਗਿਆ ਹੈ ਤੇ ਕਈ ਲੋਕ ਅਜਿਹੇ ਹਨ ਜੋ ਕਿ ਕੰਮ ਨਹੀਂ ਕਰ ਰਹੇ ਅਤੇ ਕਈ ਦੁਨੀਆ ਛੱਡ ਚੁੱਕੇ ਹਨ, ਚਾਹੇ ਉਹ ਅਲਿਆਣੇ ਦਾ ਕੰਮ ਹੈ, ਚਾਹੇ ਉਹ ਨਖੇਰੀਆਂ ਦਾ ਕੰਮ ਹੈ ਅਤੇ ਕਈ ਹੋਰ ਪਿੰਡਾਂ ਦੇ ਉਹਨਾਂ ਦੇ ਨਾਂ ਦੀ ਹਾਜ਼ਰੀ ਪਾਈ ਜਾ ਰਹੀ ਹੈ, ਜਦ ਕਿ ਇਸ ਸੰਬੰਧ ਵਿੱਚ ਕਈ ਵਾਰ ਪ੍ਰਸ਼ਾਸਨ ਨੇ ਧਿਆਨ 'ਚ ਲਿਆ ਦਿੱਤਾ ਗਿਆ ਹੈ, ਪਰ ਫਿਰ ਵੀ ਕੋਈ ਕਾਰਵਾਈ ਨਹੀਂ ਹੋ ਰਹੀ। ਜੋ ਪੁਰਾਣੇ ਮੇਟ ਹਨ, ਲੰਬੇ ਸਮੇਂ ਤੋਂ ਕੰਮ ਕਰ ਰਹੇ ਹਨ, ਉਹਨਾਂ ਨਾਲ ਵਿਤਕਰਾ ਕਰਕੇ ਉਹਨਾਂ ਨੂੰ ਕੱਢਿਆ ਜਾ ਰਿਹਾ ਹੈ। ਜਦ ਤੱਕ ਉਹਨਾਂ ਨੂੰ ਵਾਪਸ ਕੰਮ ਨਹੀਂ ਮਿਲਦਾ, ਇਹ ਧਰਨਾ ਅਣਮਿੱਥੇ ਸਮੇਂ ਲਈ ਚੱਲੇਗਾ। ਹੋਰ ਉੱਥੇ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭੀਮ ਰਾਓ ਤੇਰੀ ਸੋਚ ਤੇ।
ਵੀਰ ਜੀ, ਇਹ ਸਮੱਸਿਆ ਹੈਗੀ ਆ, ਜਿਹੜੇ ਅਸੀਂ 5 ਸਾਲ ਤੋਂ ਨਰੇਗਾ ਦੇ ਵਿੱਚ ਮੇਟ ਸੀਗੇ, ਉਹ ਸਾਨੂੰ ਹਟਾਇਆ ਗਿਆ। ਅਸੀਂ ਡਿਮਾਂਡ ਭਰ ਕੇ ਦਿੰਦੇ ਆ ਤੇ ਸਾਡੀ ਡਿਮਾਂਡ ਮਨਜ਼ੂਰ ਨਹੀਂ ਕਰਦੇ। ਜਿਹੜੇ ਹੁਣ ਵਾਲੇ ਸਰਪੰਚਾਂ ਨੇ ਮੇਟ ਰੱਖੇ ਨੇ ਪਿੰਡ ਲਿਆਣਾ ਤੋਂ, ਉਹਨਾਂ ਨੇ ਮਰੇ ਹੋਏ ਬੰਦੇ ਦੀ ਹਾਜ਼ਰੀ ਲਾਈ ਸੀਗੀ, ਜੋ ਅਸੀਂ ਮਾਨਯੋਗ ਲੋਕਪਾਲ ਅਦਾਲਤ ਵਿੱਚ ਕੇਸ ਲਾਇਆ ਸੀਗਾ, ਪਰ 2 ਮਹੀਨੇ ਗੁਜ਼ਰ ਜਾਣ ਦੇ ਕੋਈ ਉਹਦਾ ਸੁਣਵਾਈ ਨਹੀਂ ਹੋਈ। ਤੇ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦੇ ਹਾਂ ਕਿ ਜਿਹੜਾ ਵੀ ਸਰਪੰਚ ਮਰੇ ਹੋਏ ਬੰਦੇ ਦੀ ਹਾਜ਼ਰੀ ਲਾਉਂਦਾ ਜਾਂ ਵੀ ਕੋਈ ਗਲਤ ਹਾਜ਼ਰੀਆਂ ਲਾਉਂਦਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤੁਸੀਂ ਕਿੰਨੇ ਮੇਟ ਜੇ ਜਿਹੜੇ ਕੰਮ ਤੋਂ ਹਟਾਏ ਗਏ ਨੇ?
ਅਸੀਂ ਪਿੰਡ, ਕਈ ਪਿੰਡਾਂ, ਸਾਰੇ ਪਿੰਡਾਂ ਦੇ ਜਿਹੜੇ ਪੁਰਾਣੇ ਮੇਟ ਸੀਗੇ, ਸਾਰੇ ਹਟਾਏ ਗਏ ਨੇ ਜੀ।
ਕਿੰਨੇ?
ਲਗਭਗ ਕਿੰਨੇ ਸੀ ਗਿਣਤੀ?
100 ਤੋਂ ਉੱਪਰ ਹੀ ਹੋਣਾ ਕਰੀਬ ਜੀ।
ਕਿਉਂ ਹਟਾਇਆ ਗਿਆ, ਕੀ ਕਿਹਾ ਗਿਆ?
ਬਸ ਉਹ ਨਵੇਂ ਜਿਹੜੇ ਸਰਪੰਚ ਆਏ ਨੇ, ਉਹਨਾਂ ਨੇ ਆਪਦੇ ਮੇਟ ਰੱਖ ਲਏ, ਪੁਰਾਣਿਆਂ ਨੂੰ ਹਟਾਤਾ ਸਾਰਿਆਂ ਨੂੰ, ਕਿਸੇ ਨੂੰ ਨਹੀਂ ਰੱਖਿਆ ਜੀ।
ਤੁਸੀਂ ਅੱਜ ਕੀ ਇੱਥੇ ਕਰਨ ਆਏ ਜੀ, ਮੰਗ ਕਰਨ ਆਏ ਜੀ?
ਅਸੀਂ ਡੀਸੀ ਸਾਹਿਬ ਕੋਲ ਆਏ ਹਾਂ ਵੀ ਸਾਨੂੰ ਜਿਹੜੇ ਪੁਰਾਣੇ ਮੇਟ ਸੀਗੇ, ਉਹਨਾਂ ਨੂੰ ਵਿੱਚ ਲਿਆਂਦਾ ਜਾਵੇ, ਉਹਨਾਂ ਦੀ ਡਿਮਾਂਡ ਵੀ ਕੱਢੀ ਜਾਵੇ, ਕਿਉਂ ਉਹਨਾਂ ਨਾਲ ਲੋਕ ਜੁੜੇ ਹੋਏ ਨੇ। ਉਹ ਨਵਿਆਂ ਕੋਲ ਡਿਮਾਂਡ ਭਰਾਉਂਦੇ ਨੇ, ਉਹ ਮਜ਼ਦੂਰ ਰਹਿ ਜਾਂਦੇ ਨੇ, ਉਹ ਆਪਦੀ ਡਿਮਾਂਡ ਕਢਾ ਕੇ ਕੰਮ ਕਢਵਾ ਲੈਂਦੇ, ਦੂਸਰਿਆਂ ਦਾ ਕੱਢਦੇ ਨੇ ਜੀ।
ਹੁਣ ਤੁਸੀਂ ਧਰਨੇ ਤੇ ਬੈਠੇ ਜੇ, ਇਹ ਕਿਉਂ ਲਾਇਆ ਧਰਨਾ, ਕਿਉਂ ਲਾਇਆ ਜੀ?
ਇਹ ਮੇਟਾਂ ਵਾਸਤੇ ਲਾਇਆ ਵੀ ਮੇਟਾਂ ਨੂੰ ਕੰਮ ਦਿੱਤਾ ਜਾਵੇ ਜਿਹੜੇ ਹੁਣ
ਨਾਲੇ ਤੁਸੀਂ ਕਹਿ ਰਹੇ ਹੋ ਕਿ ਡੀਸੀ ਨੂੰ ਮਿਲਣ ਆਏ ਆ।
ਡੀਸੀ ਨੂੰ ਮਿਲਾਂਗੇ ਤਾਂ ਹੀ ਉਹ ਮੇਟ ਲਾਉਣਗੇ ਜੀ। ਹਾਂਜੀ।
ਕੀ ਨਾਂ ਹੈ ਜੀ ਆਪਣਾ?
ਰਾਜਪਾਲ ਸਿੰਘ ਜੀ, ਹਰਿਆਣਾ।
ਮੇਰਾ ਨਾਮ ਅਮਰਚੰਦ ਹੈ, ਮੈਂ ਨਰੇਗਾ ਵਰਕਰ ਯੂਨੀਅਨ ਜ਼ਿਲ੍ਹਾ ਪ੍ਰੈਜ਼ੀਡੈਂਟ ਤੇ ਮੈਂ ਕੰਮ ਕਰ ਰਿਹਾ।
ਜੀ।
ਜਿਹੜਾ ਅੱਜ ਦਾ ਜਿਹੜਾ ਧਰਨਾ ਲਗਾਉਣ ਦਾ ਸਾਡਾ ਕੋਈ ਜ਼ਿਆਦਾ ਕੋਈ ਐਸਾ ਨਹੀਂ ਸੀ ਕਿ ਮਤਲਬ ਅਸੀਂ ਪ੍ਰਸ਼ਾਸਨ ਨੂੰ ਪਰੇਸ਼ਾਨ ਕਰੀਏ ਜਾਂ ਸਰਕਾਰਾਂ ਨੂੰ ਪਰੇਸ਼ਾਨ ਕਰੀਏ, ਪਰ ਕੀ ਕਿ ਜਿਹੜੇ ਸਰਕਾਰ ਦੇ ਨਵੇਂ ਚੁਣੇ ਹੋਏ ਸਰਪੰਚ ਪੰਚ ਹੈ, ਇਹਨਾਂ ਵੱਲੋਂ ਸਾਡੇ ਨਾਲ ਬੜਾ ਜ਼ਿਆਦਤੀ ਧੱਕਾ ਕੀਤਾ ਜਾ ਰਿਹਾ ਹੈ। ਅੱਜ ਦੇਖੀਏ ਪਿੰਡ ਨਕੇਰੀਆਂ ਹੈ, ਅਲਿਆਣਾ ਹੈ, ਡੱਬਵਾਲਾ ਕਲਾਂ ਹੈ, ਲਾਲੋਵਾਲਾ ਹੈ, ਇਹ ਪੂਰੇ ਫਾਜ਼ਿਲਕਾ ਜ਼ਿਲ੍ਹੇ ਦੀ ਮੈਂ ਗੱਲ ਕਰਾਂ ਤਾਂ ਇਸ ਪਿੰਡਾਂ ਦੇ ਵਿੱਚ ਜਿਹੜੇ ਪੁਰਾਣੇ ਮੇਟ ਚੰਗਾ ਕੰਮ ਕਰਵਾ ਰਹੇ ਸੀ, ਜਿਹੜੇ ਕਿ ਬਿਲਕੁਲ ਸਰਕਾਰ ਦੇ ਨਿਯਮ ਅਨੁਸਾਰ ਕੋਈ ਨਜਾਇਜ਼ ਹਾਜ਼ਰੀ ਨਹੀਂ ਲਗਾ ਰਹੇ ਸੀ ਔਰ ਜਿਹੜੇ ਨਰੇਗਾ ਕਿਰਤੀ ਨੂੰ ਸਹੀ ਸਮੇਂ ਤੇ ਕੰਮ ਮਿਲ ਰਿਹਾ ਸੀ। ਅੱਜ ਨਵੀਂ ਪੰਚਾਇਤ ਬਣਨ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਨਿੱਕੇ ਮੋਟੇ ਚੁਣੇ ਹੋਏ ਕਰਿੰਦੇ ਹੈ, ਇਹ ਜ਼ਿਆਦਾ ਪਰੇਸ਼ਾਨ ਕਰ ਰਹੇ ਹੈ। ਮੈਂ ਇੱਥੇ ਭਗਵੰਤ ਮਾਨ ਸਰਕਾਰ ਨੂੰ ਗੱਲ ਕਹਿਣੀ ਚਾਹਾਂਗਾ ਕਿ ਮਾਨ ਸਾਹਿਬ, ਜਿਹੜਾ ਤੁਸੀਂ ਉਪਰਾਲਾ ਕਰ ਰਹੇ ਹੋ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਅਸੀਂ ਸਲਾਮ ਕਰਦੇ ਹਾਂ ਤੁਹਾਡੀ ਸੋਚ ਨੂੰ, ਤੁਹਾਡੇ ਇਹਦੇ ਉਪਰਾਲੇ ਤੇ। ਪਰ ਆਹ ਜਿਹੜੇ ਨਿੱਕੇ ਮੋਟੇ ਜਿਹੜੇ ਪ੍ਰਧਾਨ ਬਣਾ ਕੇ ਤੁਸੀਂ ਪਿੰਡਾਂ ਵਿੱਚ ਨਿਯੁਕਤ ਕੀਤੇ ਹੋਏ ਹੈ, ਗਰੀਬ ਲੋਕਾਂ ਨੂੰ, ਇਹ ਉਹਨਾਂ ਦੇ ਹੀ ਪਿੰਡਾਂ ਦੇ ਗਰੀਬ ਲੋਕ ਹੈ ਜਿਹੜੇ ਕਿ ਨਰੇਗਾ ਕਿਰਤੀਆਂ ਨੂੰ ਪਰੇਸ਼ਾਨ ਕਰ ਰਹੇ ਹੈ, ਤਾਂ ਇਹਨਾਂ ਉੱਪਰ ਵੀ ਨਕੇਲ ਕੱਸੀ ਜਾਵੇ। ਅੱਜ ਗੱਲ ਕਰੀਏ ਨਕੇਰੀਆਂ ਪਿੰਡ ਦੇ ਵਿੱਚ ਚਾਰ ਮੇਟ ਜਿਹੜਾ ਸਮੇਂ-ਸਮੇਂ ਤੇ ਸਹੀ ਢੰਗ ਨਾਲ ਕੰਮ ਕਰਾ ਰਹੇ ਸੀ, ਕੋਈ ਨਜਾਇਜ਼ ਹਾਜ਼ਰੀ ਵਗੈਰਾ ਨਹੀਂ ਸੀ। ਅੱਜ ਨਵੀਂ ਪੰਚਾਇਤ ਨੇ ਚਾਰੇ ਮੇਟਾਂ ਨੂੰ ਬਰਖਾਸਤ ਕਰਕੇ ਨਵੇਂ ਮੇਟ ਚੁਣ ਲਏ ਗਏ ਸੀ। ਉਹਨਾਂ ਵਿੱਚ ਸਰਪੰਚ ਨੇ ਜੋ ਨਵੇਂ ਮੇਟ ਚੁਣੇ ਆ, ਤਾਂ ਉਹਦੇ ਵਿੱਚ ਪਹਿਲੀ ਸ਼ਿਫਟ ਦੇ ਵਿੱਚ 100 ਤੋਂ 125 ਨਜਾਇਜ਼ ਹਾਜ਼ਰੀ ਜਿਹੜੀ ਅਸੀਂ ਕੱਢ ਕੇ ਮਾਨਯੋਗ ਏਡੀ ਸਾਹਿਬ ਦੇ ਹੈਂਡਓਵਰ ਕੀਤੀ ਹੈ। ਤਾਂ ਸਵਾ ਮਹੀਨਾ ਬੀਤਣ ਤੇ ਵੀ ਜਦੋਂ ਉਹ ਨਜਾਇਜ਼ ਹਾਜ਼ਰੀਆਂ ਦੀ ਅਸੀਂ ਜਾਣਕਾਰੀ ਲਈ, ਤਾਂ ਉਹ ਹਾਜ਼ਰੀਆਂ ਅਜੋ ਕੰਪਲੇਂਟ ਜਿਹੜੀ ਹੈ ਦਫ਼ਤਰ ਦੇ ਵਿੱਚ ਪਈ ਹੈ, ਕੋਈ ਕਾਰਵਾਈ ਲਈ ਅੱਗੇ ਨਹੀਂ ਵਧਾਈ ਗਈ। ਉਸ ਤੋਂ ਬਾਅਦ ਉਹਦੇ ਰੋਸ ਵਜੋਂ ਔਰ ਜਿਹੜੇ ਮੇਟ ਜਿਹੜੇ ਚੰਗਾ ਕੰਮ ਕਰਾ ਰਹੇ ਸੀ, ਉਹਨਾਂ ਨੂੰ ਬਰਖਾਸਤ ਕੀਤਾ ਗਿਆ।
ਉਹਦੇ ਰੋਸ ਵਜੋਂ ਹੀ ਹੈ ਜੀ?
ਉਹਨਾਂ ਦੀ ਦੁਬਾਰਾ ਨਿਯੁਕਤੀ ਕਰਾਉਣ ਵਾਸਤੇ ਇਹ ਜਿਹੜਾ ਰੋਸ ਮੈਂ ਜਿਹੜਾ ਧਰਨਾ ਲਗਾਇਆ ਉਹਦੇ ਲਈ ਹੈ। ਇਹ ਧਰਨਾ ਅਣਮਿੱਥੇ ਸਮੇਂ ਤੇ ਰਹੇਗਾ। ਜਿੰਨਾ ਸਮਾਂ ਇੰਨਾ ਸਾਨੂੰ ਪ੍ਰਸ਼ਾਸਨ ਜਿਹੜਾ ਇਹਦਾ ਹੱਕ ਸਾਨੂੰ ਨਹੀਂ ਦਵਾਉਂਦੇ, ਅਸੀਂ ਓਨਾ ਚਿਰ ਇੱਥੋਂ ਨਹੀਂ ਉੱਠਾਂਗੇ।
ਕੀ ਨਾਂ ਜੀ?
ਅੱਜ ਵੀ ਨਜਾਇਜ਼ ਹਾਜ਼ਰੀ ਲੱਗ ਰਹੀ ਹੈ। ਇੱਥੇ ਗੱਲ ਕਰੀਏ ਪਿੰਡ ਨਕੇਰੀਆਂ ਦੀ, ਜਿਹੜਾ ਸਰਪੰਚ ਅਲਿਆਣਾ ਪਿੰਡ ਦੇ ਵਿੱਚ ਜਿਹੜਾ ਸਰਪੰਚ ਸਾਹਿਬ ਹੈ, ਉਹਦੇ ਪਿੰਡ ਦੇ ਮਸਤੋਂ ਨਿਕਲਿਆ ਸੀ, ਉੱਥੇ ਬੰਦਾ ਮਰਿਆ, 2-2.5 ਸਾਲ ਬੰਦੇ ਮਰੇ ਨੂੰ, ਉਹਦੀ ਨਜਾਇਜ਼ ਹਾਜ਼ਰੀ ਲੱਗ ਰਹੀ ਹੈ। ਤੇ ਕਾਫੀ ਪਿੰਡਾਂ ਦੇ ਵਿੱਚ ਅੱਗੇ ਤਾਂ ਗੱਲ ਕਰੀਏ ਕਿ ਨਜਾਇਜ਼ ਹਾਜ਼ਰੀ ਲੱਗਦੀਆਂ ਸੀ, ਅੱਜ ਜਿਹੜਾ ਇੱਕ ਨਵਾਂ ਮੋੜ ਬਣ ਕੇ ਆ ਗਿਆ ਨਵੀਂ ਸਰਕਾਰ ਤੇ ਨਵੇਂ ਪੰਚਾਇਤ, ਨਵੇਂ ਸਰਪੰਚਾਂ ਤੋਂ, ਕਿ ਜਿਹੜੇ ਪੁਰਾਣੇ ਜਿਹੜੇ ਮਰੇ ਹੋਏ ਬੰਦੇ 2-2, 2.5-2.5, 3 ਸਾਲ ਹੋ ਗਏ ਹੈ, ਉਹਨਾਂ ਦੀ ਵੀ ਹਾਜ਼ਰੀ ਲੱਗ ਰਹੀ ਹੈ, ਉਹਨਾਂ ਦਾ ਪੈਸਾ ਕ੍ਰੈਡਿਟ ਹੋ ਰਿਹਾ। ਦੱਸੋ ਕਿੰਨਾ ਕਰਪਸ਼ਨ ਇੱਥੇ ਹੋ ਰਿਹਾ ਹੈ।
ਕੀ ਨਾਂ ਹੈ ਸਰ ਆਪਣਾ?
ਮੇਰਾ ਨਾਮ ਅਮਰਚੰਦ ਹੈ, ਮੈਂ ਨਰੇਗਾ ਵਰਕਰ ਯੂਨੀਅਨ ਬਤੌਰ ਕੰਮ ਕਰ ਰਿਹਾ।
ਠੀਕ ਹੈ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।